ਬੀਤੇ ਦਿਨੀ Congress ਦੇ ਸਾਬਕਾ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਦਲਿਤ ਭਾਈਚਾਰੇ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਜਿਸ ਕਰਕੇ ਦਲਿਤ ਸਮਾਜ ਦੇ ਵਿੱਚ ਭਾਰੀ ਰੋਸ ਪਾਇਆ ਗਿਆ ਅਤੇ ਸੁਨੀਲ ਜਾਖੜ ਤੇ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ। ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਠੋਸ ਕਦਮ ਨਹੀਂ ਚੁੱਕਿਆ ਗਿਆ ਅਤੇ ਦਲਿਤ ਸਮਾਜ ਦੇ ਵੱਲੋਂ ਜਲੰਧਰ ਦੇ ਰਾਮਾ ਮੰਡੀ ਚੌਂਕ ਵਿੱਚ ਪ੍ਰਸ਼ਾਸਨ ਅਤੇ ਸੁਨੀਲ ਜਾਖੜ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਧਰਨੇ ਦੌਰਾਨ ਦਲਿਤ ਭਾਈਚਾਰੇ ਦੇ ਨੇਤਾਵਾਂ ਨੇ ਕਿਹਾ ਕਿ ਸੁਨੀਲ ਜਾਖੜ ਦੇ ਵੱਲੋਂ ਜੋ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਲਈ ਇਸਤੇਮਾਲ ਕੀਤੀ ਗਈ ਸੀ, ਉਸ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕਮੇਟੀ ਆਲ ਇੰਡੀਆ ਅਤੇ ਗੁਰੂ ਰਵਿਦਾਸ ਟਾਈਗਰ ਫਰੰਟ Punjab ਅਤੇ ਅੰਬੇਡਕਰ ਜਥੇਬੰਦੀਆਂ ਤੇ ਐਸਸੀ ਸਮਾਜ ਵੱਲੋਂ ਅੱਜ ਸੰਤ ਸ਼ਹੀਦ ਰਾਮਾਨੰਦ ਜੀ ਚੌਂਕ ਦੇ ਵਿੱਚ ਜਲੰਧਰ ਦੇ ਵਿੱਚ ਧਰਨਾ ਲਗਾਇਆ ਗਿਆ ਅਣਮਿੱਥੇ ਸਮੇਂ ਲਈ। ਜੋ ਪਿਛਲੇ ਦਿਨੀ ਸੁਨੀਲ ਜਾਖੜ, ਜੋ Congress ਦੇ ਅਧਿਅਕਸ਼ ਵਾ, ਜਿਹਦੇ ਵੱਲੋਂ ਇੱਕ ਭੱਦੇ ਸ਼ਬਦਾਂ ਦੇ ਨਾਲ ਐਸਸੀ ਸਮਾਜ ਨੂੰ ਮਾੜੇ ਸ਼ਬਦ ਬੋਲ ਕੇ ਜਲੀਲ ਕੀਤਾ ਗਿਆ, ਜਿਹਦੀ ਕੜੀ ਨਿੰਦਾ ਪੂਰਾ ਐਸਸੀ ਭਾਈਚਾਰਾ ਕਰ ਰਿਹਾ। ਸੋ 10 ਦਿਨ ਪਹਿਲਾਂ ਹਰ ਡੀਸੀ ਦਫ਼ਤਰ, ਹਰ ਜ਼ਿਲ੍ਹੇ ਵਾਈਜ਼ ਮੰਗ ਪੱਤਰ ਦਿੱਤੇ ਗਏ ਐਫਆਈਆਰ ਦਰਜ ਕਰਨ ਵਾਸਤੇ, ਪਰ 10 ਦਿਨ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਨੇ ਨਾ ਪ੍ਰਸ਼ਾਸਨ ਨੇ ਕੋਈ ਵੀ ਐਫਆਈਆਰ ਦਰਜ ਕੀਤੀ। ਸੋ ਮਜਬੂਰਨ ਸਾਨੂੰ ਅੱਜ ਧਰਨਾ ਪ੍ਰਦਰਸ਼ਨ ਲਗਾਉਣਾ ਪਿਆ। ਸੋ ਧਰਨਾ ਪ੍ਰਦਰਸ਼ਨ ਉਦੋਂ ਤੱਕ ਇਹ ਲੱਗਾ ਰਹੂਗਾ ਜਦੋਂ ਤੱਕ ਸੁਨੀਲ ਜਾਖੜ ਤੇ ਪਰਚਾ ਦਰਜ ਨਹੀਂ ਹੁੰਦਾ। ਸੋ ਜੇ ਸਾਡੀ ਸੁਣਵਾਈ ਕਿਤੇ ਨਾ ਹੋਈ ਤਾਂ ਸਾਨੂੰ ਮਜਬੂਰਨ Punjab ਬੰਦ ਦੀ ਕਾਲ ਦੇਣੀ ਪੈਣੀ ਹੈ ਔਰ ਪੂਰਾ Punjab ਬੰਦ ਕਰਾਵਾਂਗੇ। ਆਮ ਪਾਰਟੀ ਨਵੀਂ ਸਰਕਾਰ ਆਈ ਹੈ, ਸਰਕਾਰ ਨੂੰ ਵੀ ਪਤਾ ਕਿ ਜੋ ਇਹ ਅਪਸ਼ਬਦ ਬੋਲੇ ਗਏ ਆ। ਇੱਕ ਪਾਸੇ ਸਰਕਾਰ ਜੋ ਆਮ ਪਾਰਟੀ ਆ, ਕੇਜਰੀਵਾਲ, ਭਗਵੰਤ ਮਾਨ ਜੀ ਜੋ ਇਹ ਦਾਅਵੇ ਕਰ ਰਹੇ ਆ ਕਿ ਅਸੀਂ ਸੰਵਿਧਾਨ ਨੂੰ ਲੈ ਕੇ ਚੱਲਾਂਗੇ, ਸੰਵਿਧਾਨ ਦੀ ਮਾਨਤਾ ਕਰਾਂਗੇ, ਪਰ ਸੰਵਿਧਾਨ ਦੇ ਵਿਰੁੱਧ ਇਹ ਵੀ ਸਰਕਾਰਾਂ ਵਾਂਗੂ, ਹੋਰ ਸਰਕਾਰਾਂ ਵਾਂਗੂ ਉਲਟ ਚੱਲਦੀਆਂ ਪਈਆਂ। ਸੋ ਇਹਨਾਂ ਨੂੰ ਵੀ ਪਤਾ ਹੈ ਕਿ ਹੁਣ ਤੱਕ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਤਾਂ ਕਿ Punjab ਦਾ ਮਾਹੌਲ ਜਿਹੜਾ ਸ਼ਾਂਤ ਰਹੇ, ਪਰ ਸਾਨੂੰ ਮਜਬੂਰਨ ਧਰਨਾ ਲਗਾਉਣਾ ਪਿਆ।
ਕਿ ਸਾਰਿਆਂ ਨੂੰ ਮਾਨਤਾ, ਸਮਾਨਤਾ, ਭਾਈਚਾਰਾ ਮਿਲਿਆ ਜਾਵੇ ਔਰ ਸਾਨੂੰ ਬਰਾਬਰ ਦਾ ਅਧਿਕਾਰ ਮਿਲਿਆ ਜਾਵੇ। ਔਰ ਸਾਥੀਓ, ਇਹ ਗੱਲ ਨਹੀਂ ਹੈਗੀ ਕਿ ਇੱਕ ਪੈਰ ਦੀ ਜੁੱਤੀ ਕਰਕੇ ਸਿਰ ਤੇ ਰੱਖੀ ਆ ਵੀ ਇੱਕ ਐਸਸੀ ਕਮਿਸ਼ਨ, ਐਸਸੀ ਐਕਟ ਨਹੀਂ ਲੱਗ ਸਕਦਾ ਐਸਸੀ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.